ਫਾਜ਼ਿਲਕਾ ਦੇ ਫਿਰਨੀ ਰੋਡ ਤੇ ਸਥਿਤ ਤੇਲ ਮਿੱਲ ਦੇ ਵਿੱਚ ਅੱਗ ਲੱਗ ਗਈ। ਅੱਗ ਇੰਨੀ ਭਿਆਨਕ ਸੀ ਕਿ ਮਿੱਲ ਦੇ ਅੰਦਰ ਪਿਆ ਕਰੀਬ 50 ਕੁਇੰਟਲ ਕੋਟਨ ਸੀਡ ਆਇਲ ਤੇ ਰਿਨਿੰਗ ਮਸ਼ੀਨ ਸੜ ਕੇ ਸੁਆਹ ਹੋ ਗਈ। ਅੱਗ ਲੱਗਣ ਦਾ ਕਾਰਨ ਮਿੱਲ ਦੇ ਬਾਹਰ ਲੱਗੇ ਟਰਾਂਸਫਾਰਮਰ ਦੇ ਵਿੱਚੋਂ ਨਿਕਲੀ ਚੰਗਿਆੜੀ ਦੱਸੀ ਜਾ ਰਹੀ ਹੈ, ਜਿਸ ਦੀ ਸੂਚਨਾ ਫਾਇਰ ਬ੍ਰਿਗੇਡ ਵਿਭਾਗ ਨੂੰ ਦਿੱਤੀ ਗਈ ਤੇ ਫਾਇਰ ਬ੍ਰਿਗੇਡ ਦੀਆਂ ਕਈ ਗੱਡੀਆਂ ਨੇ ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾਇਆ। ਜਾਣਕਾਰੀ ਦਿੰਦੇ ਹੋਏ ਮਿੱਲ ਮਾਲਕ ਮੋਹਨ ਸਰੂਪ ਬਿਦਾਨੀ ਨੇ ਦੱਸਿਆ ਹੈ ਕਿ ਉਹਨਾਂ ਦਾ ਲੱਖਾਂ ਦਾ ਨੁਕਸਾਨ ਹੋ ਗਿਆ ਹੈ।
ਬਸ ਕੋਈ ਬਾਹਰੋਂ ਬਿਜਲੀ ਦੇ ਟਰਾਂਸਫਾਰਮਰ ਤੋਂ ਚਿੰਗਾਰੀ ਉੱਡ ਕੇ ਲੱਗੀ ਆ।
ਅੱਛਾ ਜੀ।
ਹਾਂਜੀ।
ਕਿੰਨੇ ਕੁ ਵਜੇ ਦਾ ਇਹ ਹਾਦਸਾ ਹੈ ਜੀ?
ਇਹ ਅੰਦਾਜ਼ਾ ਸਵੇਰੇ 3 ਕੁ ਵਜੇ ਦੇ ਕਰੀਬ।
ਕਿਵੇਂ ਪਤਾ ਕਿਵੇਂ ਲੱਗਿਆ?
ਪਤਾ ਲਾਟਾਂ ਨਿਕਲੀਆਂ ਸਾਨੂੰ, ਘਰੇ ਆ ਕੇ ਕਿਸੇ ਨੇ ਦੱਸਿਆ ਗਲੀ ਦੇ ਵਿੱਚੋਂ। ਹਾਂਜੀ, ਰਾਤ ਨੂੰ 3 ਵਜੇ, ਅੱਜ ਸਵੇਰੇ 3 ਵਜੇ।
ਤੇ ਨੁਕਸਾਨ ਕਿੰਨਾ ਕੁ?
ਨੁਕਸਾਨ ਤਾਂ ਹੁਣ ਸਵੇਰੇ ਵੇਖਾਂਗੇ ਜੀ, ਲਾਈਟ ਹਨੇਰੇ ਵਿੱਚ ਇਸ ਵੇਲੇ ਕੁਝ ਨਹੀਂ ਪਤਾ ਲੱਗਦਾ।
ਕਿੰਨੇ ਕੁ ਭਿਅੰਕਰ ਸੀਗੀ ਅੱਗ?
ਅੱਗ ਬਹੁਤ ਭਿਅੰਕਰ ਸੀ ਤੇ ਬਾਕੀ ਨੁਕਸਾਨ ਦਾ ਸਵੇਰੇ ਪਤਾ ਲੱਗ।
ਇਹ ਬਿਜਲੀ ਦੇ ਟਰਾਂਸਫਾਰਮਰ ਚਿੰਗਾਰੀ ਅੰਦਰ ਗਈ?
ਹਾਂਜੀ।
ਅੰਦਾਜ਼ਾ ਫਿਰ ਵੀ ਕਿੰਨਾ ਕੁ ਨੁਕਸਾਨ ਦਾ?
ਕੁਝ ਨਹੀਂ ਇਸ ਵੇਲੇ ਪਤਾ ਲੱਗ ਸਕਦਾ ਸਾਨੂੰ, ਅੰਦਰ ਪਤਾ ਹੀ ਨਹੀਂ ਕਿੰਨਾ ਦਾ ਨੁਕਸਾਨ ਹੈ।
ਸਾਰਾ ਹੀ ਸੜ ਗਿਆ ਜੀ?
ਮਤਲਬ ਬਹੁਤ ਸੜ ਗਿਆ ਬਹੁਤ ਮਾਲ।
ਇਹ ਖਲ ਵਾਲੀ ਫੈਕਟਰੀ ਸੀ, ਤੇਲ ਦੇ ਡਰਮ ਸੀ, ਇਹਦੇ ਅੱਗ ਲੱਗੀ। 3:38 ਤੇ ਸਾਨੂੰ ਕਾਲ ਆਈ ਹੈਗੀ ਹੈ। ਨਾਲ ਦੀ ਨਾਲ ਅਸੀਂ ਆ ਗਏ ਤੇ ਆ ਕੇ ਫੋਮ ਵਰਤੀ, ਅੱਗ ਤੇ ਕੰਟਰੋਲ ਕਰ ਲਿਆ।
ਕਿੰਨੀਆਂ ਗੱਡੀਆਂ ਜਿਹੜੀਆਂ ਲੱਗੀਆਂ ਨੇ ਪਾਣੀ?
ਇਹ ਤੇ ਪੰਜ ਗੱਡੀਆਂ ਲੱਗੀਆਂ ਜੀ।
ਇਹ ਕਿੰਨੇ ਵਜੇ ਦਾ ਹਾਦਸਾ, ਕਿੰਨੇ ਵਜੇ?
3:38 ਤੇ ਕਾਲ ਆਈ ਸਾਨੂੰ।
ਕੋਈ ਜਾਨੀ ਨੁਕਸਾਨ ਹੋਇਆ ਜੀ?
ਜਾਨੀ ਨੁਕਸਾਨ ਇੱਕ ਬੰਦਾ ਵਿੱਚ ਫਸਿਆ ਹੋਇਆ ਸੀ ਉੱਤੇ ਕਮਰੇ 'ਚ, ਉਹ ਬਚਾ ਲਿਆ ਸੀ ਅਸੀਂ, ਕੱਢ ਲਿਆ ਸੀ।
ਕਿੰਨੀ ਕੁ ਭਿਅੰਕਰ ਅੱਗ ਸੀ?
ਅੱਗ ਬਹੁਤ ਭਿਅੰਕਰ ਸੀ।
ਕਿਸ ਚੀਜ਼ ਦੀ ਇਹ ਫੈਕਟਰੀ ਹੈ ਜੀ?
ਇਹ ਖਲ ਦੀ ਫੈਕਟਰੀ ਹੈ, ਤੇਲ ਤੂਲ ਦਾ ਕੰਮ ਵਿੱਚ ਹੁੰਦਾ ਇਹਨਾਂ ਕੋਲ।
ਕਿੰਨੇ ਘੰਟੇ ਲੱਗੇ ਜੀ ਅੱਗ ਨੂੰ ਕਾਬੂ ਪਾਉਣ ਲਈ?
3:30 ਵਜੇ ਤੋਂ ਲੈ ਕੇ ਹੁਣ 5:30 ਵਜੇ ਦਾ ਸਮਾਂ ਹੈਗਾ ਜੀ, ਹੁਣ ਤੱਕ ਕੰਟਰੋਲ ਹੋਈ ਹੈ।
ਹੁਣ ਕਾਬੂ ਕਰ ਲਿਆ ਜੀ?
ਬਿਲਕੁਲ।
ਜੇ ਨੁਕਸਾਨ ਦੀ ਗੱਲ ਕਰ ਲਈਏ ਤਾਂ ਕਿੰਨਾ ਕੁ ਨੁਕਸਾਨ?
ਨੁਕਸਾਨ ਤਾਂ ਮਾਲਕ ਹੀ ਦੱਸ ਸਕਦੇ ਜੀ ਇਹ।
ਕਾਰਨ ਕੀ ਬਣਿਆ ਜੀ ਇਹਨਾਂ ਅੱਗ ਦਾ ਜੀ?
ਕਾਰਨ ਮਾਲਕ ਦੇ ਕਹਿਣ ਅਨੁਸਾਰ ਬਿਜਲੀ ਦੇ ਛੋਟ।
Short circuit?
ਜੀ।
ਇਹ ਮਤਲਬ ਅਸੀਂ ਰੌਂਡ ਮਾਰਦੇ ਇੱਧਰੋਂ ਗਏ ਸੀ 10 ਮਿੰਟ ਪਹਿਲਾਂ ਹੀ। ਰੌਂਡ ਮਾਰ ਕੇ ਸਾਹਿਬ ਦੀ ਕੋਠੀ ਵਾਲੀ ਸਾਈਡ ਗਏ ਆ, ਡੀਸੀ ਸਾਹਿਬ, ਐਸਐਸਪੀ ਸਾਹਿਬ ਦੀ। ਉਧਰ ਰੌਂਡ ਲਾਉਣ ਗਏ ਆ, ਸਾਨੂੰ ਕਾਲ ਆਈ ਹੈ, ਫੋਨ ਆਇਆ, ਸਾਡੇ ਮੁਲਾਜ਼ਮ ਦਾ ਹੀ ਆਇਆ। ਉਹਨਾਂ ਦਾ ਕੋਈ ਇੱਥੋਂ ਨਾ ਜਾਣਕਾਰ ਕੋਈ ਲੰਘਿਆ, ਉਹਨਾਂ ਨੇ ਕੀਤਾ, ਉਹਨਾਂ ਨੇ ਸਾਨੂੰ ਕੀਤਾ ਵੀ ਪੀਸੀਆਰ ਲੈ ਕੇ ਉੱਥੇ ਜਾਓ, ਅੱਗ ਲੱਗ ਗਈ। ਤੇ ਅਸੀਂ ਜਦੋਂ ਇੱਥੇ ਪਹੁੰਚਣ ਤੋਂ ਪਹਿਲਾਂ ਅਸੀਂ ਫਾਇਰ ਬ੍ਰਿਗੇਡ ਨੂੰ ਫੋਨ ਕਰਤਾ ਤੇ ਸਾਡੇ ਤੋਂ ਜਿਵੇਂ ਅਸੀਂ ਪਹੁੰਚੇ, ਉਹ ਵੀ ਫਾਇਰ ਬ੍ਰਿਗੇਡ ਆ ਗਈ। ਆਉਣ ਸਾਰ ਫਿਰ ਇੱਕ ਗੱਡੀ ਤੋਂ ਕਾਬੂ ਨਹੀਂ ਆ ਰਹੀ ਸੀ, ਫਿਰ ਅਸੀਂ ਇੱਕ ਦੂਜੀ ਗੱਡੀ ਮੰਗਾਈ, ਦੋ ਤਿੰਨ ਗੱਡੀਆਂ ਮੰਗਾਈਆਂ, ਹੁਣ ਅੱਗ ਤੇ ਕਾਬੂ ਪਾ ਲਿਆ ਜੀ।
ਕਿੰਨੀਆਂ ਗੱਡੀਆਂ ਆਈਆਂ ਨੇ ਤੇ ਇਹ ਕਿੰਨੀ ਕੁ ਭਿਅੰਕਰ ਅੱਗ ਸੀ?
ਅੱਗ ਬਹੁਤ ਤੇਜ਼ ਸੀ, ਬਹੁਤ ਜ਼ਿਆਦਾ ਜੀ, ਜਿੰਨੀ ਕਹੀ।
ਕਿਸ ਚੀਜ਼ ਦੀ ਫੈਕਟਰੀ ਹੈ ਜੀ ਇਹ?
ਇਹ ਖਲ ਦੀ ਫੈਕਟਰੀ ਹੈ ਜੀ।
ਤੇ ਹਾਦਸਾ ਹੋਇਆ ਕਿੰਨੇ ਕੁ ਵਜੇ ਦਾ?
ਇਹ 3:30 ਵਜੇ ਦਾ ਟਾਈਮ ਸੀ ਜੀ।
ਹੁਣ ਕੰਟਰੋਲ ਵਿੱਚ ਹੀ?
ਹਾਂਜੀ, ਹੁਣ ਕੰਟਰੋਲ।
ਨੁਕਸਾਨ ਵਾਹਵਾ ਹੈ ਜੀ ਇਹਦਾ।
ਨੁਕਸਾਨ ਸੁਬਾਹ ਪਤਾ ਲੱਗੇਗਾ, ਹਨੇਰੇ 'ਚ ਨਹੀਂ ਇੰਨਾ ਪਤਾ ਲੱਗਿਆ, ਸੁਬਾਹ ਪਤਾ ਲੱਗੇਗਾ, ਮਾਲਕ ਦੱਸਣਗੇ।